ਤਾਂ ਉੱਨੀ ਸੌ ਨੱਬੇ ਦੇ ਵਿੱਚ ਬਹੁਤ ਸਾਰੇ ਅਧਿਆਪਕ ਅਸੀਂ ਸਾਰੇ ਜਿਹੜੇ ਹੈ ਇਹ ਪਰਮਾਨੈਂਟ ਪੋਸਟਾਂ ਦੇ ਉੱਤੇ ਆ ਗਏ ਸੀ। ਸਿਰਫ ਅਧਿਆਪਕ ਨਹੀਂ ਲੱਗੇ, ਬਹੁਤ ਸਾਰੇ ਲੋਕ ਹੈ ਜਿਹੜੇ ਅਖਬਾਰਾਂ ਦੇ ਖੇਤਰ ਵਿੱਚ ਚਲੇ ਗਏ, ਜਰਨਲਿਜ਼ਮ ਵਿੱਚ ਚਲੇ ਗਏ। ਔਰ ਜਦੋਂ ਕੋਈ ਜਥੇਬੰਦੀ ਨਿੱਠ ਕੇ ਕੰਮ ਕਰਦੀ ਹੈ ਤਾਂ ਉਦੋਂ ਜ਼ਰੂਰ ਕੁਛ ਨਾ ਕੁਛ ਨਿਬੜਦਾ। ਕਿ ਅਸੀਂ ਪੰਜਾਬੀ ਭਾਸ਼ਾ ਦੀਆਂ ਕਾਨਫਰੰਸਾਂ ਕਰਵਾ ਲਈਆਂ, ਅਸੀਂ ਸੈਮੀਨਾਰ ਕਰਵਾ ਲਏ, ਅਸੀਂ ਰੂਬਰੂ ਕਰਵਾ ਲਏ, ਅਸੀਂ ਸਭ ਕੁਛ ਕਰਵਾ ਲਿਆ, ਅਤੇ ਫਿਰ ਵੀ ਅਸੀਂ ਉੱਥੇ ਦੀ ਉੱਥੇ ਕਿਉਂ ਖੜ੍ਹੇ ਹਾਂ ਕਿ ਲੋਕ ਪੰਜਾਬੀ ਨਾਲੋਂ, ਖਾਸ ਕਰਕੇ ਸਾਡਾ ਨਵਾਂ ਜਿਹੜਾ ਨੌਜਵਾਨ ਵਰਗ ਹੈ, ਪੰਜਾਬੀ ਨਾਲੋਂ ਟੁੱਟਦਾ ਜਾ ਰਿਹਾ। ਕਿਉਂ ਟੁੱਟਦਾ ਜਾ ਰਿਹਾ? ਮੈਂ ਡਾਕਟਰ ਨਵਰੂਪ, ਮੇਰੇ ਵੱਲੋਂ ਸਭ ਨੂੰ ਬਹੁਤ ਹੀ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹੰਸਰਾਜ ਮਹਿਲਾ ਮਹਾਂਵਿਦਿਆਲਾ ਦੇ ਵਿੱਚ ਪੋਸਟ ਗ੍ਰੈਜੂਏਟ ਪੰਜਾਬੀ ਵਿਭਾਗ ਦੇ ਮੁਖੀ ਦੇ ਤੌਰ 'ਤੇ ਕਾਰਜ ਸੇਵਾਵਾਂ ਦੇ ਰਹੀ ਹਾਂ ਆਪਣੀਆਂ, ਔਰ ਡੀ ਏ ਵੀ ਸੰਸਥਾਵਾਂ ਦੇ ਵਿੱਚੋਂ ਹੰਸਰਾਜ ਮਹਿਲਾ ਮਹਾਂਵਿਦਿਆਲਾ ਇੱਕ ਬਹੁਤ ਹੀ ਸਿਰ ਕੱਢ ਸੰਸਥਾ ਹੈ ਅਤੇ ਮੈਨੂੰ ਬੜਾ ਮਾਣ ਹੈ ਕਿ ਅਸੀਂ ਇਸ ਸੰਸਥਾ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਹਾਂ ਔਰ ਇਹਦੇ ਨਾਲ ਇੱਥੇ ਅਸੀਂ ਬਹੁਤ ਸਾਰਾ ਕੰਮ ਕੀਤਾ ਹੈ। ਪਰ ਇਹ ਸਾਰਾ ਕੰਮ ਅਸੀਂ ਤਾਂ ਕਰ ਸਕੇ ਹਾਂ ਕਿਉਂਕਿ ਪੰਜਾਬੀ maa boli ਨੇ, ਪੰਜਾਬੀ ਭਾਸ਼ਾ ਨੇ ਸਾਨੂੰ ਇਹ ਮੌਕਾ ਦਿੱਤਾ। ਅੱਜ ਮੈਂ ਅਧਿਆਪਕ ਜਥੇਬੰਦੀ ਜਿਹੜੀ ਡਾਕਟਰ ਰੰਧਾਵਾ ਅਤੇ ਉਹਨਾਂ ਦੇ ਸਾਥੀਆਂ ਨੇ ਆਰੰਭ ਕੀਤੀ ਸੀ, ਇਸ ਨੂੰ ਸੰਬੋਧਨ ਕਰਨ ਦੇ ਨਾਲ ਨਾਲ ਬਾਕੀ ਸਭ ਨੂੰ ਵੀ ਸੰਬੋਧਨ ਕਰ ਰਹੀ ਹਾਂ ਔਰ ਮੈਂ ਵਧਾਈ ਦੇਣਾ ਚਾਹੁੰਦੀ ਹਾਂ ਕਿ ਅਸੀਂ ਸਾਰੇ ਇੱਕ ਮੰਚ 'ਤੇ ਇਕੱਤਰ ਹੋ ਰਹੇ ਹਾਂ। ਇਹ ਬਹੁਤ ਚੰਗੀ ਗੱਲ ਹੈ। ਕੁਝ ਇੱਕ ਗੱਲਾਂ ਕਰਨੀਆਂ ਨੇ ਆਪਾਂ, ਕੁਛ ਜਿਹੜੀਆਂ ਗੱਲਾਂ ਨੇ ਖਾਸ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪੰਜਾਬੀ maa boli ਨੂੰ ਜਦੋਂ ਗੌਰਮੈਂਟ ਨੇ ਹੁੰਗਾਰਾ ਭਰਿਆ ਸੀ ਤਾਂ ਉੱਨੀ ਸੌ ਨੱਬੇ ਦੇ ਵਿੱਚ ਬਹੁਤ ਸਾਰੇ ਅਧਿਆਪਕ ਅਸੀਂ ਸਾਰੇ ਜਿਹੜੇ ਹੈ ਇਹ ਪਰਮਾਨੈਂਟ ਪੋਸਟਾਂ ਦੇ ਉੱਤੇ ਆ ਗਏ ਸੀ। ਲਾਜ਼ਮੀ ਪੰਜਾਬੀ ਹੋਈ, ਲਾਜ਼ਮੀ ਪੰਜਾਬੀ ਦੇ ਹੁੰਦਿਆਂ ਹੀ ਰੁਜ਼ਗਾਰ ਦੇ ਮੌਕੇ ਵੱਧ ਗਏ, ਬਹੁਤ ਸਾਰੇ ਲੋਕਾਂ ਨੂੰ ਬਹੁਤ ਸੋਹਣੀਆਂ ਨੌਕਰੀਆਂ ਮਿਲ ਗਈਆਂ ਔਰ ਮੈਨੂੰ ਵੀ ਤਿੰਨ ਦਹਾਕੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਇਸ ਸੰਸਥਾ ਦੇ ਨਾਲ ਜੁੜੇ ਹੋਏ। ਔਰ ਬਤੌਰ ਪੰਜਾਬੀ ਭਾਸ਼ਾ ਦੀ ਅਧਿਆਪਕ ਹੋਣ ਦੇ ਨਾਤੇ ਮੇਰੇ ਕੋਲ ਬਹੁਤ ਸਾਰੀਆਂ ਓਪਰਚੁਨਿਟੀਜ਼ ਆਈਆਂ। ਇਸ ਵਿੱਚ ਕੇਵਲ ਇਹ ਨਹੀਂ ਹੋਇਆ ਕਿ ਮੈਂ ਪੰਜਾਬੀ ਭਾਸ਼ਾ ਨਾਲ ਜੁੜ ਕੇ ਸਿਰਫ ਪੰਜਾਬੀ ਦੇ ਵਿਦਿਆਰਥੀਆਂ ਨੂੰ ਪੜ੍ਹਾਇਆ, ਮੈਂ ਪੰਜਾਬੀ ਸੱਭਿਆਚਾਰ ਦੀ ਮੁਕੰਮਲ ਤੌਰ 'ਤੇ ਜਿੰਨੀ ਸੇਵਾ ਕਰ ਸਕਦੀ ਸੀ ਜਾਂ ਜਿੰਨਾ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾ ਸਕਦੀ ਸੀ, ਉਹ ਸਭ ਕੁਛ ਕੀਤਾ, ਜਿਸ ਦੇ ਸਦਕੇ ਮੈਨੂੰ ਆਪਣੇ ਹੀ ਕਾਲਜ ਦੇ ਵਿੱਚ ਡੀਨ ਯੂਥ ਵੈਲਫੇਅਰ ਵੈਲਫੇਅਰ ਔਰ incharge arts faculty, senior most ਵੀ ਹਾਂ। ਇਸ ਵੇਲੇ ਮੈਂ ਵਾਈਸ ਪ੍ਰਿੰਸੀਪਲ ਦੇ ਤੌਰ 'ਤੇ ਵੀ ਕੰਮ ਕਰ ਰਹੀ ਹਾਂ।
ਔਰ ਇਹ ਸਾਰੇ ਮੌਕੇ ਮੈਨੂੰ ਪੰਜਾਬੀ ਭਾਸ਼ਾ ਨੇ ਦਿੱਤੇ। ਫਿਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਿਚਰਨ ਦਾ ਮੌਕਾ ਵੀ ਮੈਨੂੰ ਪੰਜਾਬੀ ਭਾਸ਼ਾ ਨੇ ਦਿੱਤਾ। ਬਹੁਤ ਸਾਰੀਆਂ ਕਾਨਫਰੰਸਿਸ ਅਟੈਂਡ ਕੀਤੀਆਂ। ਮੇਰਾ ਖਿਆਲ ਕੋਈ ਦੇਸ਼ ਇਹੋ ਜਿਹਾ ਨਹੀਂ ਹੈਗਾ ਜਿੱਥੇ ਜਾਣ ਦਾ ਮੌਕਾ ਨਹੀਂ ਮਿਲਿਆ। ਬਹੁਤ ਸਾਰੇ ਵੱਡੇ ਵਿਸ਼ਾਲ ਪੱਧਰ 'ਤੇ ਪੰਜਾਬੀ ਸਾਹਿਤਕਾਰਾਂ ਨਾਲ ਮਿਲਣ ਗਿਲਣ ਦੇ ਮੌਕੇ ਪ੍ਰਦਾਨ ਹੋਏ। ਬਹੁਤ ਸੋਹਣਾ ਸਾਰਾ ਕੁਛ ਸਾਨੂੰ ਇਸ ਪੰਜਾਬੀ ਭਾਸ਼ਾ ਦੇ ਸਿਰੋਂ ਮਿਲਿਆ, ਰੁਜ਼ਗਾਰ ਮਿਲਿਆ। ਰੁਜ਼ਗਾਰ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਜੁੜੀਆਂ ਹੁੰਦੀਆਂ, ਜਿਵੇਂ ਆਪਾਂ ਸਾਰੇ ਜਾਣਦੇ ਹਾਂ, ਅਤੇ ਰੁਜ਼ਗਾਰ ਤੋਂ ਪਰਿਵਾਰ, ਪਰਿਵਾਰ ਤੋਂ ਅੱਗੇ ਬਹੁਤ ਕੁਛ ਮਿਲਿਆ। ਸੋ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਇੱਕ ਪਾਸੇ ਗੌਰਮੈਂਟ ਦੇ ਕਿ ਗੌਰਮੈਂਟ ਨੇ ਸਾਡੀ ਕਿਤੇ ਸੁਣੀ ਸੀ, ਤਾਂ ਅਸੀਂ ਲਗਭਗ ਜਿਵੇਂ ਹੀ ਐਮ ਏ ਕਰਕੇ ਨਿਕਲੇ ਹਾਂ ਪੰਜਾਬੀ ਦੀ, ਅਤੇ ਨਾਲ ਦੀ ਨਾਲ ਹੀ ਅਸੀਂ ਨੌਕਰੀਆਂ 'ਤੇ ਆ ਕੇ ਕਿਤੇ ਨਾ ਕਿਤੇ ਲੱਗ ਗਏ ਹਾਂ। ਸਿਰਫ ਅਧਿਆਪਕ ਨਹੀਂ ਲੱਗੇ, ਬਹੁਤ ਸਾਰੇ ਲੋਕ ਹੈ ਜਿਹੜੇ ਅਖਬਾਰਾਂ ਦੇ ਖੇਤਰ ਵਿੱਚ ਚਲੇ ਗਏ, ਜਰਨਲਿਜ਼ਮ ਵਿੱਚ ਚਲੇ ਗਏ, ਬਹੁਤ ਸਾਰੇ ਹੋਰ ਵਿਭਾਗ ਨੇ ਜਿੱਥੇ ਇਹਨਾਂ ਦੀਆਂ ਬਹੁਤ ਸਾਰੀਆਂ ਓਪਰਚੁਨਿਟੀਜ਼ ਸੀਗੀਆਂ, ਉੱਥੇ ਚਲੇ ਗਏ। ਸੋ ਇਹੋ ਜਿਹਾ ਕੁਛ ਨਹੀਂ ਹੈ ਕਿ ਸਾਨੂੰ ਨੌਕਰੀਆਂ ਦੀ ਜਿਹੜੀ ਕੋਈ ਬਹੁਤ ਜ਼ਿਆਦਾ ਘਾਲਣਾ ਘੱਲਣੀ ਪਈ ਅਤੇ ਸਾਨੂੰ ਮਿਲੀਆਂ ਨਹੀਂ, ਸਾਨੂੰ ਮਿਲੀਆਂ। ਹਾਂ, ਇਹ ਜ਼ਰੂਰ ਹੈ ਕਿ ਸਾਨੂੰ ਆਪਣੀ ਮਿਹਨਤ ਜਿਹੜੀ ਹੈ ਉਹ ਜ਼ਰੂਰ ਨਾਲ ਦੀ ਨਾਲ ਪੂਰੀ ਜਿਹੜੀ ਹੈ ਉਹ ਲਗਾਉਣੀ ਪਈ ਹੈ। ਇਹ ਨਹੀਂ ਕਿ ਉੱਦਾਂ ਹੀ ਮਿਲ ਗਈਆਂ ਜਾਂ ਐਵੇਂ ਹੀ ਮਿਲ ਗਈਆਂ, ਇਸ ਤਰ੍ਹਾਂ ਦਾ ਵੀ ਕੁਝ ਨਹੀਂ ਸੀਗਾ। ਪੰਜਾਬੀ ਭਾਸ਼ਾ ਲਾਜ਼ਮੀ ਗੌਰਮੈਂਟ ਨੇ ਕੀਤੀ, ਉਹਦੇ ਨਾਲ ਸਾਰੇ ਵਿਦਿਆਰਥੀਆਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਪੰਜਾਬੀ ਜਿਹੜੀ ਹੈ ਉਸਨੇ ਜ਼ੋਰ ਫੜਿਆ। ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ ਕਦੇ ਕਦੇ ਮੈਨੂੰ ਵੀ ਬੜੇ ਸਵਾਲ ਹੁੰਦੇ ਨੇ ਕਿ ਜੀ ਪੰਜਾਬ ਦੇ ਵਿੱਚ ਪੰਜਾਬੀ ਦਾ ਬਹੁਤ ਮਾੜਾ ਹਾਲ ਹੈ, ਅੱਗੋਂ ਪੰਜਾਬੀ ਭਾਸ਼ਾ ਤੁਰਨ ਵਾਲੀ ਨਹੀਂ ਹੈਗੀ ਹੈ, ਵਿਦੇਸ਼ਾਂ ਦੇ ਵਿੱਚ ਜਾਓ ਤਾਂ ਅਕਸਰ ਇਹ ਗੱਲਬਾਤ ਹੁੰਦੀ ਹੈ। ਬਹੁਤ ਸਾਰੇ ਚੈਨਲਸ ਦੇ ਉੱਤੇ ਮੈਂ ਸੰਬੋਧਨ ਵੀ ਕੀਤਾ ਹੋਇਆ ਕਿ ਹੁਣ ਤਾਂ ਬਹੁਤ ਵੱਡੇ ਵਿਸ਼ਾਲ ਪੱਧਰ 'ਤੇ, ਪੂਰੇ ਵਿਸ਼ਵ ਪੱਧਰ 'ਤੇ ਪੰਜਾਬੀ ਫੈਲੇ ਹੋਏ ਨੇ, ਅਤੇ ਜਦੋਂ ਨਹੀਂ ਫੈਲੇ ਹੋਏ ਸੀ ਉਦੋਂ ਪੰਜਾਬੀ ਭਾਸ਼ਾ ਨਹੀਂ ਸਾਡੀ ਕਿਤੇ ਗਈ, ਤਾਂ ਹੁਣ ਤਾਂ ਕਿਵੇਂ ਚਲੀ ਜਾਏਗੀ। ਹਾਂ, ਲਿਖਤੀ ਭਾਸ਼ਾ ਦੇ ਉੱਤੇ ਥੋੜ੍ਹੇ ਜਿਹੇ ਸਵਾਲ ਚਿੰਨ੍ਹ ਜ਼ਰੂਰ ਖੜ੍ਹੇ ਹੋ ਜਾਂਦੇ ਨੇ ਕਿ ਲਿਖਤੀ ਤੌਰ 'ਤੇ ਸ਼ਾਇਦ ਸਾਡੀ ਸਕ੍ਰਿਪਟ ਹੈ ਜਿਹੜੀ ਉਹਦੇ 'ਤੇ ਬਹੁਤ ਸਾਰਾ ਪ੍ਰਭਾਵ ਪਏਗਾ। ਲੇਕਿਨ ਹੁਣ ਜਿਹੜੀ ਸਾਡੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਵੀ ਹਨ, ਬਹੁਤ ਸਾਰੇ ਫਿਕਰ ਵੀ ਹਨ। ਉਹ ਫਿਕਰ ਇਹ ਹਨ ਕਿ ਜਿਸ ਵੇਲੇ ਅਸੀਂ ਲੋਕ ਆਏ ਸੀ ਉਦੋਂ ਸਾਨੂੰ ਬਹੁਤ ਸੋਹਣੇ ਮੌਕੇ ਮਿਲ ਗਏ ਸਨ, ਪਰ ਉਸ ਤੋਂ ਫਿਰ ਲੰਬਾ ਸਮਾਂ ਬਾਅਦ ਹੁਣ ਅਸੀਂ ਜਦੋਂ ਦੇਖ ਰਹੇ ਹਾਂ ਕਿ ਹੋਰ ਨਵੀਆਂ ਜਿਹੜੀਆਂ ਪੋਸਟਾਂ ਹੈ ਉਹ ਨਹੀਂ ਭਰੀਆਂ ਜਾ ਰਹੀਆਂ। ਬਹੁਤ ਸਾਰੇ ਨਵੇਂ ਪੰਜਾਬੀ ਅਧਿਆਪਕ ਨੇ ਜਿਨ੍ਹਾਂ ਨੂੰ ਬਹੁਤ ਸਾਰੀਆਂ ਰੁਜ਼ਗਾਰ ਦੇ ਵਿੱਚ ਮੁਸ਼ਕਿਲਾਂ ਆ ਰਹੀਆਂ ਨੇ, ਬੜੇ ਯੋਗ ਪੀ ਐਚ ਡੀਜ਼ ਕਰਨ ਤੋਂ ਬਾਅਦ ਵੀ ਫਰੀ ਬੈਠੇ ਹੋਏ ਨੇ, ਜਾਂ ਕਈਆਂ ਨੂੰ ਨੌਕਰੀ ਮਿਲੀ ਵੀ ਹੋਈ ਹੈ ਅਤੇ ਉਹਨਾਂ ਨੂੰ ਕੋਈ ਖਾਸ ਜਿਹੜਾ ਵੇਤਨ ਨਹੀਂ ਮਿਲਦਾ ਪਿਆ। ਜਦ ਕਿ ਸਾਨੂੰ ਪਿੱਛੇ ਬਹੁਤ ਅੱਛੇ ਸਾਨੂੰ ਜਿਹੜੀ ਹੈ ਸੈਲਰੀ ਜਿਹੜੀ ਹੈ ਸਾਨੂੰ ਬਹੁਤ ਅੱਛੀ ਮਿਲੀ ਹੈ, ਅਸੀਂ ਲੋਕ ਅੱਛੀਆਂ ਸੈਲਰੀਜ਼ 'ਤੇ ਕੰਮ ਕਰਦੇ ਆ ਰਹੇ ਹਾਂ। ਸਮਾਂ ਜ਼ਰੂਰ ਲੱਗਿਆ, ਇਹ ਨਹੀਂ ਕਿ ਇੱਕ ਦਿਨ 'ਚ ਮਿਲ ਗਿਆ ਸਾਰਾ ਕੁਛ। ਉਹਦੇ ਲਈ ਯੂਨੀਅਨਸ ਨੇ, ਜਥੇਬੰਦੀਆਂ ਨੇ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਪਾਇਆ, ਤਾਂ ਹੀ ਇਹ ਸਾਰੀਆਂ ਪ੍ਰਾਪਤੀਆਂ ਹੋ ਸਕੀਆਂ। ਔਰ ਜਦੋਂ ਕੋਈ ਜਥੇਬੰਦੀ ਨਿੱਠ ਕੇ ਕੰਮ ਕਰਦੀ ਹੈ ਤਾਂ ਉਦੋਂ ਜ਼ਰੂਰ ਕੁਛ ਨਾ ਕੁਛ ਨਿਬੜਦਾ।
ਹੁਣ ਜਿਹੜੀ ਮੈਂ ਗੱਲ ਕਰਨਾ ਚਾਹੁੰਦੀ ਹਾਂ, ਫਿਕਰਮੰਦੀ ਸਭ ਤੋਂ ਵੱਧ ਕੀ ਹੈ ਕਿ ਅਸੀਂ ਲੋਕ ਸੋਚਦੇ ਹਾਂ ਕਿ ਅਸੀਂ ਪੰਜਾਬੀ ਭਾਸ਼ਾ ਦੀਆਂ ਕਾਨਫਰੰਸਾਂ ਕਰਵਾ ਲਈਆਂ, ਅਸੀਂ ਸੈਮੀਨਾਰ ਕਰਵਾ ਲਏ, ਅਸੀਂ ਰੂਬਰੂ ਕਰਵਾ ਲਏ, ਅਸੀਂ ਸਭ ਕੁਛ ਕਰਵਾ ਲਿਆ, ਅਤੇ ਫਿਰ ਵੀ ਅਸੀਂ ਉੱਥੇ ਦੀ ਉੱਥੇ ਕਿਉਂ ਖੜ੍ਹੇ ਹਾਂ ਕਿ ਲੋਕ ਪੰਜਾਬੀ ਨਾਲੋਂ, ਖਾਸ ਕਰਕੇ ਸਾਡਾ ਨਵਾਂ ਜਿਹੜਾ ਨੌਜਵਾਨ ਵਰਗ ਹੈ, ਪੰਜਾਬੀ ਨਾਲੋਂ ਟੁੱਟਦਾ ਜਾ ਰਿਹਾ। ਕਿਉਂ ਟੁੱਟਦਾ ਜਾ ਰਿਹਾ ਹੈ? ਇੱਥੇ ਕਿੱਥੇ ਕਮੀ ਹੈ ਸਾਡੇ ਵਿੱਚ? ਬੜੇ ਸਾਰੇ ਸਵਾਲ ਉਠਾਉਂਦੇ ਨੇ ਕਿ ਨਹੀਂ ਜੀ, ਅੰਗਰੇਜ਼ੀ ਭਾਸ਼ਾ ਭਾਰੂ ਹੋ ਰਹੀ ਹੈ, ਰੁਜ਼ਗਾਰ ਦੇ ਵਿੱਚ ਮਦਦ ਨਹੀਂ ਕਰਦੀ ਪੰਜਾਬੀ, ਇਹ ਸਾਰੇ ਕਾਰਨ ਨੇ। ਪਰ ਮੈਨੂੰ ਇਸ ਤੋਂ ਵੱਧ ਕੁਝ ਹੋਰ ਗੱਲਾਂ ਲੱਗਦੀਆਂ ਨੇ ਕਿ ਸਾਡੀ ਜਿਹੜੀ ਪੰਜਾਬੀ ਭਾਸ਼ਾ ਹੈ, ਉਸ ਨੂੰ ਅਸੀਂ ਬੋਲਦੇ ਜ਼ਰੂਰ ਹਾਂ, ਪਰ ਅਸੀਂ ਕਈ ਵਾਰੀ ਇਸ ਨੂੰ ਸੰਜੀਦਗੀ ਦੇ ਨਾਲ ਨਹੀਂ ਲੈਂਦੇ ਕਿ ਅਸੀਂ ਆਪਣੀ ਭਾਸ਼ਾ ਦੇ ਉੱਤੇ ਇੱਕ ਮੁਹਾਰਤ ਰੱਖਣੀ ਹੈ। ਹਰ ਭਾਸ਼ਾ ਜਿਹੜੀ ਉਹਦੀ ਖੂਬਸੂਰਤੀ ਨੂੰ ਪੇਸ਼ ਕੀਤਾ ਜਾਏਗਾ ਤਾਂ ਉਹ ਭਾਸ਼ਾ ਵਿਕਸਿਤ ਹੋਏਗੀ। ਜੇ ਤੁਸੀਂ ਪੰਜਾਬੀ ਨੂੰ ਮਹਿਜ਼ ਇੱਕ ਸਧਾਰਨ ਜਿਹੇ ਪੱਧਰ 'ਤੇ ਲੈ ਕੇ ਚੱਲੋਗੇ ਤਾਂ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਸਾਡਾ ਇੱਕ ਪ੍ਰਭਾਵ ਜਿਹੜਾ ਉਹ ਨਹੀਂ ਸਿਰਜਿਆ ਜਾ ਸਕਦਾ। ਭਾਵੇਂ ਅਸੀਂ ਐਂਕਰਿੰਗ ਕਰ ਰਹੇ ਹੋਈਏ, ਭਾਵੇਂ ਅਸੀਂ ਕਿਸੇ ਨੂੰ ਸੰਬੋਧਨ ਕਰ ਰਹੇ ਹੋਈਏ, ਸਾਡੇ ਵਿੱਚ ਇੱਕ ਲਫ਼ਜ਼ਾਂ ਦੀ ਪਕੜ ਹੋਣੀ ਚਾਹੀਦੀ ਹੈ, ਸਾਡੇ ਉਚਾਰਨ ਦੇ ਵਿੱਚ ਸ਼ੁੱਧਤਾ ਹੋਣੀ ਚਾਹੀਦੀ ਹੈ, ਜਿਹੜੀ ਕਿ ਕਈ ਵਾਰੀ, ਮਾਫ ਕਰਨਾ, ਕਿ ਬਹੁਤ ਸਾਰੇ ਅਧਿਆਪਕਾਂ ਦੇ ਵਿੱਚ ਵੀ ਉਹ ਚੀਜ਼ ਨਜ਼ਰ ਨਹੀਂ ਆਉਂਦੀ। ਬਹੁਤ ਕਮੀਆਂ ਹੁੰਦੀਆਂ।